ਅੱਜ ਬੱਸ ਸਟੈਂਡ ਤੇ ਭਾਰੀ ਪੁਲਿਸ ਫੋਰਸ ਪਹੁੰਚੀ ਆ, ਕਿਸ ਮਸਲੇ ਦੀ ਪਹੁੰਚੀ ਆ, ਕੀ ਹੈ ਸਾਰਾ ਸਿਸਟਮ, ਸਾਰਾ ਦੱਸੋ।
ਸਭ ਤੋਂ ਪਹਿਲਾਂ ਤੇ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਵੱਲੋਂ ਪ੍ਰਹਾਰ ਚਲਾਇਆ ਗਿਆ ਸੀ, ਆਪਰੇਸ਼ਨ ਪ੍ਰਹਾਰ, ਉਹਦੇ ਬੜੇ ਸ਼ਲਾਘਾਯੋਗ ਰਿਜ਼ਲਟ ਮਿਲੇ। ਉਸ ਤੋਂ ਬਾਅਦ ਹੁਣ ਸਾਡਾ ਪ੍ਰਹਾਰ ਟੂ ਆਪਰੇਸ਼ਨ ਚੱਲ ਰਿਹਾ, ਜਿਹਦਾ ਅੱਜ ਥਰਡ ਡੇ ਹੈ। ਉਸੇ ਤਹਿਤ ਹੀ ਅੱਜ ਅਸੀਂ ਮਾਨਯੋਗ ਡੀਆਈਜੀ ਬਾਰਡਰ ਰੇਂਜ ਸੰਦੀਪ ਗੋਇਲ ਜੀ ਅਤੇ ਐਸਐਸਪੀ ਬਟਾਲਾ ਡਾਕਟਰ ਮਹਿਤਾਬ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਕਾਸੋ ਆਪਰੇਸ਼ਨ ਬੱਸ ਸਟੈਂਡ ਫਤਿਹਗੜ ਚੂੜੀਆਂ ਵਿਖੇ ਕਰ ਰਹੇ ਹਾਂ। ਇਹ ਅਸੀਂ ਆਪਣੀ ਸਬ ਡਿਵੀਜ਼ਨ ਫਤਿਹਗੜ ਚੂੜੀਆਂ ਦੀ ਫੋਰਸ ਦੇ ਨਾਲ ਕਰ ਰਹੇ ਹਾਂ। ਇਹਦੇ ਤਹਿਤ ਅਸੀਂ ਜਿੰਨੇ ਵੀ ਆਪਣੇ ਇਲਾਕੇ ਦੇ ਜਿਹੜੇ ਏਰੀਏ ਦੇ ਭੀੜ ਭਾੜ ਇਲਾਕੇ ਦੀ ਥਾਵਾਂ ਨੇ, bus stand, station, railway station ਵਗੈਰਾ, ਉਹ ਸਰਚ ਕਰ ਰਹੇ ਹਾਂ। ਤੇ ਮੇਰੀ ਸਾਰੇ ਜਿਹੜੇ ਆਮ ਪਬਲਿਕ ਨੂੰ ਇੱਕ ਅਪੀਲ ਹੈ ਕਿ ਰਲ ਮਿਲ ਕੇ ਅਸੀਂ ਸਾਰੇ ਆਪਣੇ ਦੇਸ਼ ਨੂੰ, ਆਪਣੇ ਪ੍ਰਦੇਸ਼ ਨੂੰ, ਆਪਣੇ ਇਲਾਕੇ ਨੂੰ ਨਸ਼ਾ ਮੁਕਤ ਕਰੀਏ ਤੇ ਜੇ ਕਿਸੇ ਕੋਈ ਇਨਫੋਰਮੇਸ਼ਨ ਹੋਵੇ, ਉਹ ਸਾਡੇ ਨਾਲ ਸ਼ੇਅਰ ਕਰ ਸਕਦਾ। ਐਸਐਚਓ ਸਾਹਿਬਾਨ, ਮੈਂ ਚੌਵੀ ਆਵਰਸ ਹਾਜ਼ਰ ਹਾਂ, ਪ੍ਰੈਜ਼ੈਂਟ ਹਾਂ, ਅਵੇਲੇਬਲ ਹਾਂ, ਉਹਨਾਂ ਨੂੰ ਆਪਣੀ ਇਨਫੋਰਮੇਸ਼ਨ ਦੇ ਸਕਦੇ ਹਨ। ਇਸ ਤੋਂ ਇਲਾਵਾ ਪੰਜਾਬ ਸਰਕਾਰ ਵੱਲੋਂ ਸੇਫ ਪੰਜਾਬ ਦੀ ਹੈਲਪਲਾਈਨ ਚੱਲਦੀ ਹੈ ਸਤਾਨਵੇਂ ਸੱਤ ਸਤਾਨਵੇਂ ਸੱਤ ਇਕਾਨਵੇਂ ਡਬਲ ਜ਼ੀਰੋ ਟੂ ਡਬਲ ਜ਼ੀਰੋ ਨਾਮ ਤੇ, ਉੱਥੇ ਆਪਣੀ ਇਨਫੋਰਮੇਸ਼ਨ ਦੇ ਸਕਦੇ ਹਨ। ਇਸ ਤੋਂ ਇਲਾਵਾ ਇੱਕ ਸੌ ਬਾਰਾਂ ਦੀ ਹੈਲਪਲਾਈਨ ਹੈ, ਕੋਈ ਵੀ ਵਿਅਕਤੀ ਆਪਣੀ ਇੱਕ ਸੌ ਬਾਰਾਂ ਤੇ ਇਨਫੋਰਮੇਸ਼ਨ ਸ਼ੇਅਰ ਕਰ ਸਕਦਾ। ਉਸ ਦੀ ਆਇਡੈਂਟੀਟੀ ਜਿਹੜੀ ਹੈ ਉਹ ਬਿਲਕੁਲ ਸੇਫ ਐਂਡ ਸਿਕਿਉਰ ਰਹੇਗੀ, ਉਹ ਕਿਸੇ ਵੀ ਨਸ਼ਾ ਨਸ਼ਰ ਨਹੀਂ ਹੋਏਗੀ ਤੇ ਉਹ ਆਪਣੀ ਕਿਸੇ ਤਰ੍ਹਾਂ ਦੀ ਮੂਵੀ ਬਣਾ ਕੇ, ਕਿਸੇ ਵੀਡੀਓ ਬਣਾ ਕੇ, ਮੂਵੀਜ਼ ਜਾਂ ਵਟਐਵਰ, ਉਸ ਦਾ ਉਹ ਮੈਸੇਜ ਬਣਾ ਕੇ ਉਹ ਸ਼ੇਅਰ ਕਰ ਸਕਦਾ। ਉਸ ਦੀ ਆਇਡੈਂਟੀਟੀ ਜਿਹੜੀ ਆ ਉਹ ਜਿਵੇਂ ਦੱਸਿਆ ਕਿ ਸਿਕਿਉਰ ਰਹੇਗੀ, ਉਹ 'ਤੇ ਐਕਟ ਹਰ ਹੰਡਰਡ ਪਰਸੈਂਟ ਹੋਵੇਗਾ। ਤੇ ਬਿਲਕੁਲ ਨਰੋਲ ਸੱਚੀ ਸੁੱਚੀ ਇਨਫੋਰਮੇਸ਼ਨ ਸ਼ੇਅਰ ਕਰੋ। ਅਸੀਂ ਵਚਨਬੱਧ ਹਾਂ, PunjabPolice ਵਚਨ ਹੈ ਵਚਨਬੱਧ ਹੈ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਨ ਵਾਸਤੇ।
ਇਹ ਸਰ, ਇਸ ਤੋਂ ਇਲਾਵਾ ਹੋਰ ਕਿੱਥੇ ਕਿੱਥੇ ਅੱਜ ਚੈਕਿੰਗ ਹੋ ਰਹੀ?
ਅਸੀਂ ਆਪਣੇ ਸਬ ਡਿਵੀਜ਼ਨ ਫਤਿਹਗੜ ਚੂੜੀਆਂ 'ਚ ਕਰ ਰਹੇ ਹਾਂ। ਇਸ ਤੋਂ ਇਲਾਵਾ ਫਿਲਹਾਲ ਮੈਂ ਜੋ ਮੇਰੀ ਨੌਲੇਜ ਮੁਤਾਬਕ ਫਿਲਹਾਲ ਅਸੀਂ ਆਪਣੇ ਡਿਸਟ੍ਰਿਕਟ ਬਟਾਲੇ ਵਿੱਚ ਸਾਰੇ ਸਬ ਡਿਵੀਜ਼ਨ ਚੱਲ ਰਹੀ ਹੈ।